One India Punjabi ਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਜੁੜ ਚੁੱਕੇ ਨੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾਰੇ ਸਰੋਤਿਆਂ ਨੂੰ, ਆਪ ਜੀ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਤੁਸੀਂ ਇੱਕ ਫੇਸਬੁੱਕ ਪੋਸਟ ਪਾਉਂਦੇ ਹੋ ਜਿਹਦੇ ਵਿੱਚ ਜਥੇਦਾਰ ਸਾਹਿਬਾਨ ਦਾ ਜ਼ਿਕਰ ਹੁੰਦਾ ਆ ਔਰ ਉਸ ਦੇ ਵਿੱਚ ਤੁਸੀਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਹੁਣ ਸ਼ਾਇਦ ਜਥੇਦਾਰ ਗੁਰਬਚਨ ਸਿੰਘ ਵਾਲੀ ਗੱਲ ਮੇਲ ਖਾਣੀ ਸ਼ੁਰੂ ਹੋ ਗਈ। ਤੁਸੀਂ ਕੁਛ ਐਂ ਦਾ ਲਿਖਿਆ, ਇਹਦਾ ਮਤਲਬ ਕੀ ਹੈ? ਤੁਸੀਂ ਕਿਉਂ ਇਹ ਗੱਲ ਲਿਖੀ ਹੈ?
ਦੇਖੋ, ਅਸੀਂ 2 ਦਸੰਬਰ ਤੋਂ ਪਹਿਲਾਂ ਤੋਂ ਜਦੋਂ ਅਕਾਲ ਤਖਤ ਸਾਹਿਬ ਤੇ ਇੱਕ ਲਿਖਤੀ ਸੁਝਾਅ ਦੇਣ ਲਈ ਗਏ ਸੀ, ਉਦੋਂ ਵੀ ਅਸੀਂ ਸਿੰਘ ਸਾਹਿਬ ਨੂੰ ਇਹੀ ਸੁਨੇਹਾ ਦਿੱਤਾ ਸੀ, ਸੋਸ਼ਲ ਮੀਡੀਆ ਰਾਹੀਂ ਵੀ, ਉਹਨਾਂ ਨੂੰ ਸੁਝਾਅ ਰਾਹੀਂ ਵੀ, ਵੀ ਜਿਹੜੇ ਸਾਬਕਾ ਚੀਫ ਜਸਟਿਸ ਨੇ DY Chandrachud ਜੀ ਸੁਪਰੀਮ ਕੋਰਟ ਦੇ, ਵੀ ਤੁਸੀਂ ਇਹ ਨਾ ਹੋਵੇ ਵੀ ਉਹਨਾਂ ਵਾਲਾ ਸਟਾਈਲ ਫੋਲੋ ਕਰੋ, ਉਹਨਾਂ ਵਾਲਾ ਪੈਟਰਨ ਜਿਹੜਾ ਆ ਬਤੌਰ ਅਕਾਲ ਤਖਤ ਦੇ ਜਥੇਦਾਰ ਤੁਹਾਨੂੰ ਕੌਮ ਦੇ ਵਿੱਚ ਸੈੱਟ ਨਹੀਂ ਬੈਠੇਗਾ।
ਹੂੰ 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 ਮਸਲਨ ਹੂੰ ਹੂੰ
ਕਿਉਂਕਿ ਉਹਨਾਂ ਬਾਰੇ ਇੱਕ ਪਰਸੈਪਸ਼ਨ ਸੀ ਵੀ ਉਹ ਜਦੋਂ ਕਿਸੇ ਵੀ ਦੋਸ਼ੀ ਨੂੰ ਸਜ਼ਾ ਸੁਣਾਉਣੀ ਹੁੰਦੀ ਸੀ ਜਾਂ ਕਿਸੇ ਵੱਡੇ ਕੇਸ ਦਾ ਫੈਸਲਾ ਸੁਣਾਉਣਾ ਹੁੰਦਾ ਸੀ, ਤਾਂ ਉਹ ਝਾੜ ਝੰਬ ਬਹੁਤ ਕਰਦੇ ਸੀ, ਡਰਾਮਾ ਜਿਹਾ ਬਹੁਤ ਕ੍ਰੀਏਟ ਕਰਦੇ ਸੀ, ਵੀ ਐਂ ਲੱਗਦਾ ਸੀ ਵੀ ਇਸ ਤੋਂ ਸਖਤ ਜੱਜ ਹੈ ਹੀ ਕੋਈ ਨਹੀਂ।
ਹੂੰ ਹੂੰ
ਪਰ ਅੰਤ ਵਿੱਚ ਜਿਹੜਾ ਫੈਸਲਾ ਹੁੰਦਾ ਸੀਗਾ, ਉਹ ਸਜ਼ਾ ਸੁਣਾਉਣੀ ਜਿਹੜੀ ਆ, ਉਹਦੇ ਵਿੱਚ ਕੰਪਰੋਮਾਈਜ਼ ਕਰ ਜਾਂਦੇ ਸੀ, ਪਰ ਜ਼ਬਾਨੀ ਕਲਾਮੀ ਤੌਰ ਤੇ ਜਿਹੜਾ ਆ ਬੰਦੇ ਦੀ ਝਾੜ ਝੰਬ ਬਹੁਤ ਕਰ ਦਿੰਦੇ ਸੀ।
ਹੂੰ ਹੂੰ
ਠੀਕ ਹੈ। ਦੂਸਰੀ ਐਗਜ਼ਾਮਪਲ ਅਸੀਂ ਜਿਹੜੀ 2 ਦਸੰਬਰ ਤੋਂ ਬਾਅਦ ਉਹਨਾਂ ਨੂੰ ਦਿੱਤੀ ਸੀ, ਉਹ ਸੀ ਨਰਸਿਮਹਾ ਰਾਓ ਵਾਲੀ, ਕਿ ਜਦੋਂ ਆਪਣੇ ਇੱਕ ਤਰੀਕੇ ਨਾਲ ਅੱਖਾਂ ਮੀਟ ਕੇ ਉਹਨਾਂ ਨੇ ਸਭ ਕੁਝ ਆਪਣੇ ਰਾਜ ਦੇ ਵਿੱਚ ਮਾੜਾ ਹੋਣ ਦਿੱਤਾ, ਹਨਾ, ਤੇ ਚਾਹੇ ਮਾਈਨੋਰਿਟੀਜ਼ ਦੇ ਨਾਲ ਧੱਕਾ ਸੀ, ਚਾਹੇ ਮਸਜਿਦਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਹ ਹਰ ਚੀਜ਼ ਜਿਹੜੀ ਆ ਉਹਨਾਂ ਨੇ ਅੱਖਾਂ ਬੰਦ ਕਰਕੇ ਹੋਣ ਦਿੱਤੀ।
ਹੂੰ ਹੂੰ ਹੂੰ
ਔਰ ਕਿਤੇ ਨਾ ਕਿਤੇ ਇਹ ਮਤਲਬ ਜਿਵੇਂ ਇੱਕ ਡਰਾਮਾ ਹੁੰਦਾ ਸੀ ਵੀ ਲਓ ਜੀ ਅਸੀਂ ਤਾਂ ਬੜੇ ਸਖਤ ਆਰਡਰ ਦੇ ਦਿੱਤੇ ਪੁਲਿਸ ਨੂੰ, ਪੁਲਿਸ ਆਪਣਾ ਕੰਮ ਕਰੇਗੀ, ਹਨਾ।
ਹੂੰ
ਠੀਕ ਉਹੀ ਪੈਟਰਨ ਜਿਹੜਾ ਆ ਉਹ ਗਿਆਨੀ ਰਘਬੀਰ ਸਿੰਘ ਵੀ ਫੋਲੋ ਕਰ ਰਹੇ ਨੇ ਜੀ। ਮੈਂ ਤਾਂ ਕਹਿ ਦਿੱਤਾ ਵੀ 7 ਮੈਂਬਰੀ ਕਮੇਟੀ ਸਟੈਂਡ ਰਵੇ, ਪਰ ਜਦੋਂ ਉਹਦੀ ਵਾਇਲੇਸ਼ਨ ਹੋ ਰਹੀ ਆ, ਉਹਦੇ ਤੇ ਕੋਈ ਕਾਰਵਾਈ ਕਰਨ ਲਈ ਉਹ ਤਿਆਰ ਨਹੀਂ।
ਹੂੰ ਹੂੰ
ਤੋ ਜ਼ਬਾਨੀ ਕਲਾਮੀ ਉਹਨਾਂ ਨੂੰ ਲੱਗਦਾ ਵੀ ਮੈਂ ਇੱਥੇ ਤੱਕ ਸੀਮਤ ਆ ਵੀ ਜੀ ਮੈਂ ਤਾਂ ਕਹਿ ਦਿੱਤਾ ਸੀ ਵੀ ਏਦਾਂ ਨਾ ਕਰਿਓ, ਤੇ ਮੈਂ ਤਾਂ ਕਹਿ ਦਿੱਤਾ ਸੀ ਵੀ ਏਦਾਂ ਕਰ ਲਿਓ, ਹੁਣ ਜੇ ਨਾ ਕਰਨ ਵਾਲੀ ਉਹਨਾਂ ਨੇ ਕਰ ਲਈ ਤੇ ਜਿਹੜੀ ਮੈਂ ਕਰਨ ਨੂੰ ਕਹੀ ਸੀ ਉਹਨਾਂ ਨੇ ਨਹੀਂ ਕੀਤੀ, ਉਹਦੇ 'ਚ ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਨਹੀਂ, ਤੁਹਾਨੂੰ ਇੱਦਾਂ ਕਿਉਂ ਲੱਗਦਾ ਕਿ ਉਹ ਤੁਹਾਨੂੰ ਇੱਦਾਂ ਕਿਉਂ ਲੱਗਦਾ ਕਿ ਉਹ ਕੋਈ ਐਕਸ਼ਨ ਕਰਨ ਨੂੰ ਤਿਆਰ ਨਹੀਂ?
ਦੇਖੋ, ਉਹ ਉਹਨਾਂ ਨੇ ਸਾਬਤ ਕਰ ਦਿੱਤਾ।
ਹੂੰ
ਜਿਹੜਾ ਉਹ ਦੇਖੋ ਜਿੰਨੀਆਂ ਐਗਜ਼ਾਮਪਲਸ ਹੁਣ ਇਸ ਪਿਛਲੇ 1 ਮਹੀਨੇ ਦੇ ਦੌਰਾਨ ਵਾਪਰੀਆਂ,
ਹੂੰ
ਇੱਕ ਤਾਂ ਮਾਘੀ ਕਾਨਫਰੰਸ ਵੇਲੇ ਤੋਂ ਲੈ ਕੇ ਜਾਂ ਉਸ ਤੋਂ ਪਹਿਲਾਂ ਤੱਕ ਸੁਖਬੀਰ ਦਾ ਇਹ ਕਹਿਣਾ ਕਿ ਮੈਂ ਤਾਂ ਜੀ ਝੋਲੀ ਪਵਾਈ ਸੀ, ਅਸੀਂ ਤਾਂ ਗੁਨਾਹ ਕੀਤਾ ਕੋਈ ਨਹੀਂ।
ਹੂੰ ਹੂੰ
ਫਿਰ ਉਸ ਤੋਂ ਬਾਅਦ ਪੰਥ ਰਤਨ ਵਾਲਾ ਦਬਕਾ ਮਾਰਨਾ, ਇੱਕ ਵੱਡਾ ਇਕੱਠ ਕਰਕੇ ਜਦੋਂ ਤੁਸੀਂ ਕਰਦੇ ਹੋ ਉਹ ਬਗਾਵਤ ਹੁੰਦੀ ਹੈ, ਠੀਕ ਆ, ਤੁਸੀਂ ਸ਼ਕਤੀ ਪ੍ਰਦਰਸ਼ਨ ਕਰਕੇ ਲਲਕਾਰਿਆ ਜਥੇਦਾਰ ਨੂੰ।
ਹੂੰ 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 ਹੂੰ
ਉਸ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੂੰ ਆਈਸੋਲੇਟ ਕਰਨਾ, ਜਲੀਲ ਕਰਨਾ, ਔਰ ਇੱਥੋਂ ਤੱਕ ਕਿ ਉਹ ਜਲਾਲਤ ਦਾ ਸਮਾਨ ਐਂਟੀ ਸੋਸ਼ਲ ਮੀਡੀਆ ਹੈਂਡਲਰਸ ਨੇ ਬਾਖੂਬੀ ਵਰਤਿਆ ਸਿੱਖਾਂ ਦੇ ਖਿਲਾਫ, ਔਰ ਪੂਰੀ ਕੌਮ ਨੂੰ ਬਦਨਾਮ ਕਰਨ ਲਈ ਵਰਤਿਆ ਵੀ ਸਿੱਖਾਂ ਦੇ ਜਥੇਦਾਰ ਇਹੋ ਜਿਹੇ ਹੁੰਦੇ ਨੇ, ਔਰ ਇਹ ਇਲਜ਼ਾਮ ਵੀ ਸਿੱਖ ਹੀ ਲਾ ਰਹੇ ਨੇ।
ਹੂੰ ਹੂੰ
ਉਸ ਤੋਂ ਬਾਅਦ ਜਿਹੜਾ ਸਭ ਤੋਂ ਵੱਡੀ ਗੱਲ ਸੀ ਵੀ ਸਾਰਾ ਕੁਝ ਅੱਖਾਂ ਬੰਦ ਕਰਕੇ ਪੰਥ ਕੰਪਰੋਮਾਈਜ਼ ਕਰ ਰਿਹਾ ਸੀ ਵੀ ਚਲੋ ਸ਼ਾਇਦ ਇੱਕ ਫੈਸਲਾ ਜਿਹੜਾ 7 ਮੈਂਬਰੀ ਕਮੇਟੀ ਵਾਲਾ ਉਹੀ ਗਿਆਨੀ ਰਘਬੀਰ ਸਿੰਘ ਪੂਰਾ ਕਰਾ ਲੈਣ। ਸੋ ਪਹਿਲਾਂ ਤਾਂ ਪੰਜ ਸਿੰਘ ਸਾਹਿਬਾਨਾਂ ਦੀ ਕੰਸੈਂਟ ਤੋਂ ਬਿਨਾਂ ਇਕੱਲਿਆਂ ਮੋਹਲਤ ਦੇਣੀ, ਫਿਰ ਉਸ ਆਪਣੇ ਹੀ ਕੀਤੇ ਹੋਏ ਫੈਸਲੇ ਨੂੰ ਜਿਹੜੇ ਜਾਂ ਪੰਜ ਸਿੰਘ ਸਾਹਿਬਾਨਾਂ ਦੇ ਸਾਂਝੇ ਫੈਸਲੇ ਨੂੰ ਇਕੱਲਿਆਂ ਬਦਲ ਦੇਣਾ। ਕਿਉਂਕਿ ਜਦੋਂ ਤੁਸੀਂ ਇਹ ਕਹਿ ਦਿੰਦੇ ਹੋ, ਦੇਖੋ ਉਸ 2 ਦਸੰਬਰ ਦੇ ਹੁਕਮਨਾਮਿਆਂ ਦੇ ਵਿੱਚ, ਗੁਰਮਤਿਆਂ ਵਿੱਚ ਕਿਤੇ ਵੀ ਵਰਕਿੰਗ ਕਮੇਟੀ ਨਾਮ ਦਾ ਕੋਈ ਸ਼ਬਦ ਨਹੀਂ ਹੈ। ਹੁਣ ਜਦੋਂ ਸਿੰਘ ਸਾਹਿਬ ਇਹ ਕਹਿ ਰਹੇ ਨੇ ਵੀ ਜੀ ਵਰਕਿੰਗ ਕਮੇਟੀ ਆਪਣੇ ਹਿਸਾਬ ਨਾਲ 7 ਮੈਂਬਰੀ ਕਮੇਟੀ ਨੂੰ ਐਕਸਪੈਂਡ ਵੀ ਕਰ ਸਕਦੀ ਹੈ, ਤੇ ਫਿਰ ਉਹ ਮੈਨੂੰ ਦੱਸੋ ਵੀ ਜਿਹੜੇ ਹੁਣ ਤੱਕ ਲਲਕਾਰੇ ਮਾਰਦੀ ਹੋਈ ਲੀਡਰਸ਼ਿਪ ਦਲਜੀਤ ਚੀਮੇ ਵਰਗੀ ਜਾਂ ਹੋਰ ਜਿਹੜੀ ਜਿਨ੍ਹਾਂ ਨੂੰ ਸਪੈਸੀਫਿਕਲੀ ਦਾਗੀ ਕਿਹਾ ਗਿਆ ਅਕਾਲ ਤਖਤ ਤੋਂ, ਅੱਜ ਜਦੋਂ ਐਕਸਪੈਂਡ ਕਰ ਲੈਂਦੇ ਨੇ, ਮੰਨ ਲਓ ਉਹ ਸੱਤਾਂ ਨੂੰ 21 ਲੈ ਜਾਂਦੇ ਨੇ ਜਾਂ 11 ਲਾ ਜਾਂਦੇ ਨੇ, ਉਹਦੇ ਵਿੱਚ ਦਲਜੀਤ ਚੀਮਾ ਵੀ ਪਾ ਲੈਂਦੇ ਨੇ, ਹਨਾ, ਮਹੇਸ਼ਿੰਦਰ ਗਰੇਵਾਲ ਵੀ ਪਾ ਲੈਂਦੇ ਨੇ, ਹਰਚੰਦ ਬੈਂਸ ਵਰਗਾ ਵੀ ਕੋਈ ਪਾ ਲੈਣਗੇ, ਕੋਈ ਵੱਡੀ ਗੱਲ ਨਹੀਂ ਉਹਨਾਂ ਲਈ ਨਾ, ਜਾਂ ਅਰਸ਼ਦੀਪ ਕਲੇਰ ਨੂੰ ਪਾ ਦਿੰਦੇ ਨੇ ਜਿਹੜਾ ਪਤਿਤ ਹੈ ਔਰ ਸਿੱਖਾਂ ਦਾ ਜਥੇਦਾਰ ਬਣਿਆ ਫਿਰਦਾ ਅੱਜ, ਬੰਟੀ ਰਵਾਣਾ ਜਾਂ ਈਵਨ ਵਲਟੋਹੇ ਵਰਗੇ ਨੂੰ ਵੀ ਮੈਂਬਰ ਉਹਦੀ ਮੈਂਬਰਸ਼ਿਪ ਭਰ ਕੇ ਦੁਬਾਰਾ ਪਾ ਦਿੰਦੇ ਨੇ। ਤਾਂ ਉਹ ਜਿਹੜੇ ਮੈਂਬਰ ਜਿਨ੍ਹਾਂ ਨੂੰ ਇਹ ਸਮਝ ਕੇ ਵਿੱਚ ਪਾਇਆ ਗਿਆ ਸੀ ਸੱਤਾਂ ਦੇ ਵਿੱਚ ਵੀ ਇਹ ਕੋਈ ਬੈਲੈਂਸ ਰੋਲ ਨਿਭਾਉਣਗੇ ਜਾਂ ਪੰਥ ਨੂੰ ਨਾਲ ਲੈ ਲੈਣਗੇ, ਚਾਹੇ ਗੁਰਪ੍ਰਤਾਪ ਵਡਾਲਾ ਹੈ ਜਾਂ ਮਨਪ੍ਰੀਤ ਇਆਲੀ ਹੈ ਜਾਂ ਇਕਬਾਲ ਸਿੰਘ ਝੂੰਦਾ ਹੈ ਜਾਂ ਸੰਤਾ ਸਿੰਘ ਉਮੈਦਪੁਰੀ ਹੈ, ਕੀ ਉਹ 21 ਦੇ ਵਿੱਚ ਉਹਨਾਂ ਚਾਰਾਂ ਦਾ ਕੋਈ ਬਸ ਚੱਲੇਗਾ? ਉਸ ਤੋਂ ਬਾਅਦ ਜਦੋਂ ਉਹ ਚਾਰ ਛੱਡ ਜਾਣਗੇ ਵੀ ਇਹ ਤਾਂ ਉਹ ਲੀਡਰਸ਼ਿਪ ਹੈ ਜਿਹਨੂੰ ਅਕਾਲ ਤਖਤ ਨੇ ਦਾਗੀ ਕਿਹਾ, ਤੇ ਫਿਰ ਇਹੀ ਜਿਹੜੇ ਬੰਦੇ ਨੇ ਦਾਗੀ, ਇਹ ਉਹਨਾਂ ਨੂੰ ਮਿਹਣਾ ਮਾਰਨਗੇ ਵੀ ਤੁਸੀਂ ਤਾਂ ਅਕਾਲ ਤਖਤ ਦੇ ਹੁਕਮਨਾਮੇ ਤੋਂ ਭਗੌੜੇ ਹੋ ਗਏ, ਤੁਹਾਨੂੰ ਅਕਾਲ ਤਖਤ ਨੇ ਕਿਹਾ ਸੀ ਸਾਡੇ ਨਾਲ ਭਰਤੀ ਕਰਾਉਣ ਨੂੰ, ਪਰ ਤੁਸੀਂ ਨਹੀਂ ਕਰਵਾਈ। ਸੋ ਐਡੀ ਐਮਬੈਰਸਿੰਗ ਸਿਚੁਏਸ਼ਨ ਜਿਹੜੀ ਹੈ ਗਿਆਨੀ ਰਘਬੀਰ ਸਿੰਘ ਨੇ ਪੈਦਾ ਕਰ ਦਿੱਤੀ ਹੋਈ ਹੈ, ਔਰ ਉਹ ਹੁਣ ਕਿਤੇ ਵੀ ਆਪਣਾ ਰੋਲ ਇਤਿਹਾਸ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਨਾਲੋਂ ਵੱਖਰਾ ਮੈਨੂੰ ਲੱਗਦਾ ਨਹੀਂ ਕਿਤੇ ਕੋਈ ਜਗ੍ਹਾ ਬਣਾ ਪਾਉਣਗੇ।
ਅੱਛਾ, ਗਿਆਨੀ ਰਘਬੀਰ ਸਿੰਘ ਇਸ ਵੇਲੇ ਜਿਵੇਂ ਕਿਹਾ ਜਾ ਰਿਹਾ ਕਿ ਵਿਦੇਸ਼ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਅਚਾਨਕ ਵਿਦੇਸ਼ ਚਲੇ ਜਾਣਾ, ਉਹ ਵੀ ਐਸੀ ਨਾਜ਼ੁਕ ਸਥਿਤੀ ਦੇ ਵਿੱਚ, ਇਹ ਕੀ ਦਰਸਾਉਂਦਾ?
ਇਹ ਦਰਸਾਉਂਦਾ ਕਿ ਇਹਨੂੰ ਸੈਟਿੰਗ ਕਹਿੰਦੇ ਆ ਸ਼ੁੱਧ ਲਫ਼ਜ਼ਾਂ ਦੇ ਵਿੱਚ, ਇਹਨੂੰ ਸਮਝੌਤਾ ਕਹਿੰਦੇ ਆ, ਇਹਨੂੰ ਭੱਜਣਾ ਕਹਿੰਦੇ ਆ, ਇਹਨੂੰ ਕਾਇਰਤਾ ਕਹਿੰਦੇ ਆ, ਇਹਨੂੰ ਜ਼ਿੰਮੇਵਾਰੀ ਤੋਂ ਭੱਜਣਾ ਕਹਿ ਸਕਦੇ ਆ। ਹਰ ਉਹ ਲਫ਼ਜ਼ ਦਿੱਤਾ ਜਾ ਸਕਦਾ, ਕਿਉਂਕਿ ਜੇ ਉਹ ਇਹ ਵੇਰਵਾ ਦੇ ਰਹੇ ਨੇ ਕਿ ਪਹਿਲਾਂ ਇਹ ਗੱਲ ਬਾਹਰ ਆਈ ਕਿ ਨਿੱਜੀ ਰੁਝੇਵੇਂ ਨੇ, ਤਾਂ ਸਾਨੂੰ ਇਹ ਸਮਝਣਾ ਚਾਹੀਦਾ ਸੀ ਵੀ ਇਹ ਕਿਹੋ ਜਿਹੇ ਕਿਹੜੇ ਨਿੱਜੀ ਰੁਝੇਵੇਂ ਹੋ ਸਕਦੇ ਨੇ ਜਿਹੜੇ ਪੰਥ ਨੂੰ ਇੰਨੇ ਕ੍ਰੂਸ਼ੀਅਲ ਸਮੇਂ ਦੇ ਵਿੱਚ ਆਪਣੀ ਜ਼ਿੰਮੇਵਾਰੀ ਭੱਜਣ ਤੋਂ ਉਹਨਾਂ ਨੂੰ ਮਜਬੂਰ ਹੋਣਾ ਪਿਆ। ਉਹ ਨਿੱਜੀ ਰੁਝੇਵਿਆਂ ਦਾ ਕੋਈ ਸਪਸ਼ਟੀਕਰਨ ਨਹੀਂ ਆਇਆ, ਉਹ ਪਬਲਿਕ ਲਾਈਫ 'ਚ ਨੇ, ਉਹ ਕੋਈ ਪਰਸਨਲ ਲਾਈਫ ਨਹੀਂ ਹੈ, ਕੋਈ ਉਹ ਦੱਸ ਸਕਦੇ ਨੇ ਕੋਈ ਮੈਡੀਕਲ ਐਮਰਜੈਂਸੀ ਹੈ ਪਰਿਵਾਰ ਦੇ ਵਿੱਚ ਜਾਂ ਕੋਈ ਜਸਟੀਫਾਈਂਗ ਰੀਜ਼ਨ ਹੈਗਾ, ਤੇ ਉਹ ਸਾਡੇ ਕੋਈ ਗੱਲ ਗਲੇ ਚੋਂ ਥੱਲੇ ਵੀ ਉਤਰ ਆਏਗੀ। ਫਿਰ ਕਿਹਾ ਗਿਆ ਕਿ ਪ੍ਰਚਾਰ ਦੌਰੇ ਤੇ ਨੇ, ਜਦ ਦੇ ਉਹ ਇੰਗਲੈਂਡ ਗਏ ਨੇ ਕਿਸੇ ਗੁਰਦੁਆਰੇ 'ਚ ਨਹੀਂ ਗਏ, ਕਿਤੇ ਕਥਾ ਨਹੀਂ ਕੀਤੀ, ਕਿਤੇ ਵਿਚਾਰ ਨਹੀਂ ਕੀਤੀ, ਕਿਤੇ ਮੀਟਿੰਗ ਤੱਕ ਨਹੀਂ ਕੀਤੀ, ਬਲਕਿ ਆਪਦੇ ਘਰੋਂ ਨਹੀਂ ਨਿਕਲ ਰਹੇ। ਇਹ ਗੱਲ ਤਾਂ ਮੈਨੂੰ ਖੁਦ ਯੂਕੇ ਦੀਆਂ ਜਥੇਬੰਦੀਆਂ ਨੇ ਆਪ ਅਪਰੋਚ ਕਰਕੇ ਦੱਸੀ ਹੈ ਵੀ ਉਹ ਤਾਂ ਆਪਦੇ ਘਰ ਚੋਂ ਬਾਹਰ ਨਹੀਂ ਆ ਰਹੇ। ਫਿਰ ਇਹ ਸਮਝੌਤਾ ਕਰਕੇ ਗਏ ਨੇ ਇੱਥੋਂ। ਹੁਣ ਉਹ ਸਮਝੌਤੇ ਦੇ ਦੋ ਹੀ ਕਾਰਨ ਹੋ ਸਕਦੇ ਨੇ।
ਇੱਕ ਪਹਿਲੇ ਜਥੇਦਾਰਾਂ ਦੀ ਵਾਂਗ ਰੁਜ਼ਗਾਰਵਾਦੀ ਮਾਨਸਿਕਤਾ ਨਾਲ ਆਪਣਾ ਅਹੁਦਾ ਬਚਾ ਰਹੇ ਨੇ, ਤੇ ਜਾਂ ਉਹਨਾਂ ਦੀ ਕੋਈ ਕਮਜ਼ੋਰੀ ਇਹਨਾਂ ਦੇ ਹੱਥ ਆ ਗਈ ਹੈ ਜਿਹੜੀ ਉਹ ਆਰਮ ਟਵਿਸਟਿੰਗ ਕਰਕੇ ਉਹਨਾਂ ਨੂੰ ਇੱਥੋਂ ਭਜਾ ਰਹੇ ਨੇ। ਦੋਵਾਂ ਚੋਂ ਕੋਈ ਇੱਕ ਗੱਲ ਹੈ ਤਾਂ ਉਹਨਾਂ ਨੂੰ ਪੰਥ ਮੂਹਰੇ ਰੱਖਣੀ ਚਾਹੀਦੀ ਹੈ। ਦੋਵਾਂ ਹਾਲਾਤਾਂ ਦੇ ਵਿੱਚ ਹੀ ਜੇ ਕੋਈ ਰੁਜ਼ਗਾਰਵਾਦੀ ਮਾਨਸਿਕਤਾ ਹੈ ਤਾਂ ਤਾਂ ਵੀ ਪੰਥ ਨੂੰ ਛੱਡਣ ਨਾ, ਪੰਥ ਇੰਨਾ ਸੰਪੰਨ ਹੈ ਵੀ ਉਹਨਾਂ ਨੂੰ ਅਗਲੇ ਉਹਨਾਂ ਦੀ ਭਵਿੱਖ ਦੀ ਜ਼ਿੰਦਗੀ ਲਈ ਵੀ ਜਿੱਥੇ ਇੱਥੇ ਤੱਕ ਉਹਨਾਂ ਨੂੰ ਸਰਵਾਈਵਲ ਦੇ ਲਈ ਇੰਨੇ ਸਾਧਨ ਦਿੱਤੇ ਨੇ, ਅਗਾਂਹ ਵੀ ਦਿੱਤੇ ਜਾ ਸਕਦੇ ਨੇ, ਤੇ ਛੱਡ ਕੇ ਨਾ ਜਾਣ ਘੱਟੋ ਘੱਟ।
ਭਾਈ ਸਾਹਿਬ
ਤੇ ਜੇ ਕੋਈ ਆਰਮ ਟਵਿਸਟਿੰਗ ਵੀ ਹੋ ਰਹੀ ਹੈ ਤੇ ਪੰਥ ਨੂੰ ਦੱਸਣ ਪੰਥ ਕਦੋਂ ਉਹਨਾਂ ਦੇ ਸਾਥ ਦੇਣ ਤੋਂ ਭੱਜ ਰਿਹਾ।
ਠੀਕ ਹੈ ਭਾਈ ਸਾਹਿਬ, ਇਹਦੇ ਨਾਲ ਨਾਲ ਨਾ ਇੱਕ ਮੁੱਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਵਾਲਾ ਵੀ ਮੌਜੂਦ ਆ ਉਸੇ ਤਰ੍ਹਾਂ ਹੈ, ਔਰ ਇਹ ਵੀ ਹੁਣ ਕਿਹਾ ਜਾ ਰਿਹਾ, ਜਿਵੇਂ ਕੱਲ੍ਹ ਵੀ ਕਿਹਾ ਜਾ ਰਿਹਾ ਸੀ ਕਿ ਜਾਂਚ ਪੂਰੀ ਹੋ ਗਈ ਹੈ, ਹੋ ਸਕਦਾ ਹੈ ਕਿ ਰਿਪੋਰਟਸ ਸੌਂਪ ਦਿੱਤੀਆਂ ਗਈਆਂ ਹੋਣ। ਇਹ ਵੀ ਮਸਲਾ ਵਿੱਚ ਹੀ ਇਸੇ ਤਰ੍ਹਾਂ ਲਿੰਗਰ ਔਨ ਕਰ ਰਿਹਾ। ਪਹਿਲਾਂ ਤਾਂ ਇਹਨੂੰ ਐਡਰੈਸ ਕੀਤਾ ਜਾ ਰਿਹਾ ਸੀਗਾ ਕਿ ਤਿੰਨ ਮੈਂਬਰੀ ਕਮੇਟੀ ਨੂੰ ਅਖਤਿਆਰ ਹੀ ਨਹੀਂ ਹੈਗਾ, ਤੇ ਹੁਣ ਤਾਂ ਚਲੋ ਤਿੰਨ ਮੈਂਬਰੀ ਕਮੇਟੀ ਨੂੰ ਲੈ ਕੇ ਗੱਲਾਂ ਹੋ ਰਹੀਆਂ, ਜਥੇਦਾਰ ਸਾਹਿਬ ਵੀ ਤਿੰਨ ਮੈਂਬਰੀ ਕਮੇਟੀ ਦੀ ਗੱਲ ਕਰ ਹਟੇ ਨੇ, ਯਾਨੀ ਕਿ ਉਹਨਾਂ ਵੱਲੋਂ ਵੀ ਕਿਤੇ ਨਾ ਕਿਤੇ ਸ਼ਾਇਦ ਉਹਨੂੰ ਪ੍ਰਮਾਣਿਤਤਾ ਦਿੱਤੀ ਜਾ ਚੁੱਕੀ ਹੈ। ਕਿਵੇਂ ਦੇਖ ਰਹੇ ਹੋ ਤਿੰਨ ਮੈਂਬਰੀ ਕਮੇਟੀ ਦਾ ਔਰ ਗਿਆਨੀ ਹਰਪ੍ਰੀਤ ਸਿੰਘ ਦੇ ਭਵਿੱਖ ਦਾ?
ਦੇਖੋ, ਇਹ ਵੀ ਇੱਕ ਅਲਟੀਮੇਟਲੀ ਗਿਆਨੀ ਰਘਬੀਰ ਸਿੰਘ ਹੋਣਾਂ ਦੀ ਇੱਕ ਸਮਝੌਤਾ ਹੀ ਕਹਿ ਸਕਦੇ ਉਹਨਾਂ ਦਾ ਦੋਸ਼ੀ ਧਿਰ ਨਾਲ ਹੋਇਆ ਕਿ ਜਾਂ ਤਾਂ ਗਿਆਨੀ ਹਰਪ੍ਰੀਤ ਸਿੰਘ ਵਰਗਾ ਸਿਸਟਮ ਦਿਖਾ ਕੇ ਹੀ, ਡਰਾਵਾ ਦੇ ਕੇ ਉਹਨਾਂ ਨੂੰ ਭਜਾਇਆ ਗਿਆ ਇੱਥੋਂ ਵੀ ਤੁਹਾਡੇ ਨਾਲ ਵੀ ਉਹੀ ਕਰਾਂਗੇ।
ਅੱਛਾ।
ਤੇ ਜੇ ਉਹ ਭੱਜ ਗਏ ਨੇ ਤੇ ਹੋਰ ਇਸ ਤੋਂ ਮਤਲਬ ਮਾੜੀ ਗੱਲ ਕੀ ਹੋ ਸਕਦੀ ਹੈ ਕਿ ਜਦੋਂ ਤੁਸੀਂ ਇਹ ਕਹਿ ਤਾ ਕਿ ਕਿਸੇ ਕਮੇਟੀ ਨੂੰ ਕਿਸੇ ਤਖਤ ਦੇ ਜਥੇਦਾਰ ਦੇ ਇਨਵੈਸਟੀਗੇਸ਼ਨ ਕਰਨ ਦਾ ਅਧਿਕਾਰ ਨਹੀਂ ਹੈ, ਤਾਂ ਫਿਰ ਪਹਿਲਾਂ ਤਾਂ ਇਹ ਚਾਹੀਦਾ ਸੀ ਵੀ ਉਹ ਤਿੰਨ ਮੈਂਬਰੀ ਕਮੇਟੀ ਨੂੰ ਤਲਬ ਕਰਦੇ ਔਰ ਕਮੇਟੀ ਬਣਾਉਣ ਵਾਲਿਆਂ ਨੂੰ ਵੀ ਤਲਬ ਕਰਦੇ। ਦੂਸਰਾ ਰਸਤਾ ਇਹ ਸੀ, ਜੇ ਉਹ ਕਨਫਰੰਟੇਸ਼ਨ ਨਹੀਂ ਸੀ ਲੈਣਾ ਚਾਹੁੰਦੇ ਤਾਂ ਘੱਟੋ ਘੱਟ ਗਿਆਨੀ ਹਰਪ੍ਰੀਤ ਸਿੰਘ ਕੋਲ ਜਾ ਕੇ, ਤਖਤ ਦਮਦਮਾ ਸਾਹਿਬ ਜਾ ਕੇ ਉਹਨਾਂ ਨੂੰ ਸੇਵਾ ਸੰਭਾਲ ਸੌਂਪ ਕੇ ਆਉਂਦੇ। ਉਹਨਾਂ ਨੇ ਦੋਵੇਂ ਰਸਤੇ ਨਹੀਂ ਚੁਣੇ, ਬਲਕਿ ਤੀਸਰਾ ਰਸਤਾ ਜਦੋਂ ਤੁਸੀਂ ਲਾਸਟ ਜਦੋਂ ਉਹਨਾਂ ਨੇ ਪਹਿਲਾਂ ਕਿਹਾ ਵੀ ਅਸੀਂ ਜਿਹੜੀ ਆ ਮੀਟਿੰਗ ਰੱਖ ਲਈ ਆ ਜੀ 28 ਤਰੀਕ ਦੀ, ਉਹ ਬਾਦਲਾਂ ਦੇ ਜਾਂ ਬਾਦਲ ਦਲੀਆਂ ਦੇ ਹੁਕਮ ਤੇ ਮੁਲਤਵੀ ਕੀਤੀ ਔਰ ਆਪਣੀ ਕਲੈਰੀਫਿਕੇਸ਼ਨ ਦੇ ਵਿੱਚ ਜਦੋਂ ਗਿਆਨੀ ਹਰਪ੍ਰੀਤ ਸਿੰਘ ਵਾਲਾ ਸਵਾਲ ਉਹਨਾਂ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਬੜਾ ਇੱਕ ਕਹਿ ਲਓ ਵੀ ਉਹ ਘਸਿਆ ਪਿਟਿਆ ਜਾਂ ਪੋਲੀਟੀਕਲ ਜਿਹਾ ਆਨਸਰ ਦਿੱਤਾ ਵੀ ਤਖਤਾਂ ਦੇ ਜਥੇਦਾਰਾਂ ਦੀ ਜਿਹੜਾ ਮਾਨ ਸਨਮਾਨ ਉਹ ਬਹਾਲ ਰਹਿਣਾ ਚਾਹੀਦਾ, ਉਹਨਾਂ ਦਾ ਮਾਨ ਸਤਿਕਾਰ ਹੋਣਾ ਚਾਹੀਦਾ। ਸੋ ਇਹਦਾ ਮਤਲਬ ਇਹ ਸੀ ਵੀ ਉਹਨਾਂ ਨੇ ਇਸ ਬਾਰੇ ਵੀ ਖੁੱਲ੍ਹ ਜਿਹੜੀ ਆ ਉਹ ਦੇਤੀ ਆ ਵੀ ਮੈਂ ਇਹਦੇ 'ਚ ਕੋਈ ਅੜਿੱਕਾ ਨਹੀਂ ਡਾਹੁੰਦਾ, ਤੁਸੀਂ ਜੋ ਗਿਆਨੀ ਹਰਪ੍ਰੀਤ ਸਿੰਘ ਨਾਲ ਸਲੂਕ ਕਰਨਾ ਕਰ ਲਓ। ਔਰ ਇਹ ਆਪਣੀ ਹੋਈ ਕਹੀ ਹੋਈ ਗੱਲ ਤੋਂ ਵੀ ਫਿਰ ਮਤਲਬ ਇਹ ਪਿਛਲੇ 3 ਮਹੀਨਿਆਂ ਦੇ ਵਿੱਚ ਸ਼ਾਇਦ ਕੋਈ ਪੰਜਵੀਂ ਛੇਵੀਂ ਗੱਲ ਹੋਊਗੀ ਜਿਹੜੀ ਉਹਨਾਂ ਨੇ ਤਖਤ ਤੇ ਬੈਠ ਕੇ ਕਹੀ ਤੇ ਉਸੇ ਤਖਤ ਤੇ ਕੁਝ ਦਿਨਾਂ ਬਾਅਦ ਬੈਠ ਕੇ ਮੁੱਕਰ ਗਏ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਸੀ ਵੀ ਮੈਂ ਪੰਥ ਨਾਲ ਰਾਏ ਲੈ ਕੇ ਫੈਸਲਾ ਲਵਾਂਗਾ, ਮੈਂ ਜਥੇਬੰਦੀਆਂ ਦੀ ਸੰਪਰਦਾਵਾਂ ਦੀ ਮੀਟਿੰਗ ਕਰੂੰਗਾ, ਉਹ ਨਹੀਂ ਕੀਤੀ ਗਈ। ਗਿਆਨੀ ਹਰਪ੍ਰੀਤ ਸਿੰਘ ਵਾਲੀ ਗੱਲ ਤੋਂ ਵੀ ਮੁੱਕਰੇ, 2 ਦਸੰਬਰ ਵਾਲਾ ਫੈਸਲਾ ਇਨ ਬਿਨ ਲਾਗੂ ਕਰਾਉਣ ਤੋਂ ਵੀ ਮੁੱਕਰੇ, ਔਰ ਉਸ ਤੋਂ ਬਾਅਦ ਜਿਹੜੀ ਹਜ਼ੂਰ ਸਾਹਿਬ ਬੈਠ ਕੇ ਕੌਮ ਨੂੰ ਇੱਕ ਕਮਿਟਮੈਂਟ ਦੇ ਕੇ ਆਏ ਉੱਥੇ ਵੀ ਮੈਂ ਜਾ ਕੇ ਕੋਈ ਸਖਤ ਫੈਸਲਾ ਲਵਾਂਗਾ, ਉੱਥੇ ਬਹੁਤ ਸਾਰੀਆਂ ਸੰਪਰਦਾਵਾਂ ਦੇ ਮੁਖੀਆਂ ਨੇ, ਜਥੇਬੰਦੀਆਂ ਨੇ, ਜਿਹੜੀਆਂ ਪੰਥ ਪ੍ਰਵਾਨ ਸ਼ਖਸੀਅਤਾਂ ਨੇ, ਸਤਿਕਾਰਯੋਗ ਸ਼ਖਸੀਅਤਾਂ ਨੇ, ਉਹਨਾਂ ਤੇ ਇਹ ਗੱਲ ਉਹਨਾਂ ਨੂੰ ਸਪਸ਼ਟੀਕਰਨ ਮੰਗਿਆ ਤੇ ਉਹਨਾਂ ਨੇ ਕਿਹਾ ਮੈਂ ਜਾ ਕੇ ਮੀਟਿੰਗ ਦੇ ਵਿੱਚ ਮੈਂ ਬੜਾ ਸਖਤ ਫੈਸਲਾ ਲਵਾਂਗਾ। ਔਰ ਇੱਥੋਂ ਤੱਕ ਵੀ ਤੈਅ ਹੋਇਆ ਸੀ ਵੀ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਉਸ ਮੀਟਿੰਗ 'ਚ ਸੱਦਿਆ ਜਾਣਾ ਸੀ।
ਪਰ ਉਹ ਇਹਨਾਂ ਦੇ ਫਲਾਈਟ ਲੈਂਡ ਕਰਨ ਤੋਂ 1 ਘੰਟੇ ਬਾਅਦ ਇਹਨਾਂ ਨੇ ਜਿਹੜਾ ਸਾਰੀ ਚੀਜ਼ ਤੋਂ ਹੀ ਮੂੰਹ ਮੋੜ ਲਿਆ, ਉਹ ਇਸ 1 ਘੰਟੇ ਦੇ ਵਿੱਚ ਕੋਈ ਨੈਗੋਸੀਏਸ਼ਨ ਹੋਈ ਆ ਜਾਂ ਡਰਾਇਆ ਗਿਆ, ਇਹ ਤਾਂ ਗਿਆਨੀ ਰਘਬੀਰ ਸਿੰਘ ਹੀ ਦੱਸ ਸਕਦੇ।
ਅੱਛਾ ਭਾਈ ਸਾਹਿਬ, ਹੁਣ ਤੱਕ ਜਿੰਨੀਆਂ ਟਿੱਪਣੀਆਂ ਹੋਈਆਂ ਨੇ ਜਾਂ ਆਪਾਂ ਵੀ ਗੱਲਬਾਤ ਕਰਦੇ ਪਏ ਹਾਂ, ਇਹ ਸਾਰੀਆਂ ਟਿੱਪਣੀਆਂ ਨਾ ਡਾਈਜੈਸਟ ਨਹੀਂ ਹੁੰਦੀਆਂ। ਉਹਦਾ ਕਾਰਨ ਇਹ ਹੈ ਕਿਉਂਕਿ ਜਦੋਂ ਅਸੀਂ ਜਥੇਦਾਰ ਸ਼ਬਦ ਬੋਲਦੇ ਹਾਂ ਜਾਂ ਵਿਚਾਰਦੇ ਹਾਂ, ਸਾਡੇ ਜ਼ਿਹਨ ਦੇ ਵਿੱਚ ਜਥੇਦਾਰ ਭਾਈ ਫੂਲਾ ਸਿੰਘ ਆਉਂਦੇ ਨੇ, ਅਕਾਲੀ ਫੂਲਾ ਸਿੰਘ ਆਉਂਦੇ ਨੇ, ਜਿਨ੍ਹਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿ ਤਾ ਸੀ ਕਿ ਕੱਪੜੇ ਉਤਾਰੋ ਤੇ ਉਹਨਾਂ ਦੇ ਕੋਹੜੇ ਮਾਰੇ ਜਾਣ, ਤੇ ਇਹ ਉਹ ਇੱਕ ਛਵੀ ਬਣੀ ਹੋਈ ਹੈ। ਤੇ ਹੁਣ ਜਿਹੜੀਆਂ ਟਿੱਪਣੀਆਂ ਹੋ ਰਹੀਆਂ ਉਹ ਸ਼ਾਇਦ ਜਥੇਦਾਰ ਸ਼ਬਦ ਦੇ ਨਾਲ ਜਾਂ ਅਹੁਦੇ ਦੇ ਨਾਲ ਉਹਦੇ ਅਨੁਕੂਲ ਨਹੀਂ ਜਾਂਦੀਆਂ। ਤੁਹਾਨੂੰ ਕੀ ਲੱਗਦਾ?
ਨਹੀਂ ਦੇਖੋ, ਇਹ 'ਚ ਕੋਈ ਸ਼ੱਕ ਨਹੀਂ ਹੈ, ਪਰ ਇਹਦੇ ਲਈ ਜ਼ਿੰਮੇਵਾਰ ਮੈਨੂੰ ਇਹ ਨਹੀਂ ਸਮਝ ਆ ਰਹੀ ਵੀ ਅਕਸਰ ਟਿੱਪਣੀਆਂ ਕਰਨ ਵਾਲਿਆਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ, ਜਿਹੜੇ ਉਸ ਅਹੁਦੇ ਦੀ ਮਾਣ ਮਰਿਆਦਾ ਨੂੰ ਇਸ ਲੈਵਲ ਤੱਕ ਥੱਲੇ ਲੈ ਆਏ ਨੇ, ਹਨਾ, ਜਿਨ੍ਹਾਂ ਨੇ ਇੱਥੋਂ ਇਸ ਅਹੁਦੇ ਦੇ, ਇਹ ਸਮਰਪਣ ਵਾਲਾ ਅਹੁਦਾ ਸੀ, ਜਿਹਦਾ ਪਰਿਵਾਰ ਨਾਲ ਜਾਂ ਆਪਦੇ ਕਾਰੋਬਾਰ ਨਾਲ, ਆਪਦੀ ਦੁਨੀਆਦਾਰੀ ਨਾਲ ਛੱਡ ਕੇ ਸਿਰਫ ਉਹਦੀ ਪੰਥ ਨਾਲ ਕਮਿਟਮੈਂਟ ਹੁੰਦੀ ਸੀ, ਐਡਾ ਇੰਪੋਰਟੈਂਟ ਅਹੁਦਾ ਹੈ, ਖਾਸ ਤੌਰ ਤੇ ਅਕਾਲ ਤਖਤ ਦੇ ਜਥੇਦਾਰ ਦਾ। ਸੋ ਉਸ ਅਹੁਦੇ ਤੇ ਬੈਠ ਕੇ ਜੇ ਕੋਈ ਹੁਣ ਕੱਟਿਆਂ ਦਾ ਵਪਾਰ ਕਰੀ ਜਾਂਦਾ ਤੇ ਜੇ ਕਿਸੇ ਨੂੰ ਆਪਣੇ ਹੋਟਲ ਖੋਲ੍ਹਣ ਦੀ ਚਿੰਤਾ ਜਾਂ ਆਪਣੇ ਬੱਚਿਆਂ ਦੇ ਲਈ 100-200 ਕਰੋੜ ਦੀ ਪ੍ਰਾਪਰਟੀ ਬਣਾਉਣ ਦੀ ਚਿੰਤਾ ਜਾਂ ਜੇ ਕਿਸੇ ਕੋਲ ਹੈਗੀ ਆ ਤਾਂ ਉਹਨੂੰ ਬਚਾਉਣ ਦੀ ਚਿੰਤਾ ਹਨਾ, ਤੇ ਜਾਂ ਅਹੁਦੇ ਤੇ ਬੈਠੇ ਰਹਿਣ ਲਈ ਉਹਨੂੰ ਜਿਹੜੇ ਕੰਮ ਲਈ ਤੁਸੀਂ ਉੱਥੇ ਬੈਠੇ ਹੋ, ਸਿਧਾਂਤਾਂ ਦੀ ਬਹਾਲੀ ਲਈ, ਸਿੱਖਾਂ ਦੇ ਗੌਰਵ ਦੀ ਬਹਾਲੀ ਲਈ, ਉਹਦੇ ਲਈ ਤਾਂ ਤੁਸੀਂ ਸਾਰਾ ਕੁਝ ਸਮਝੌਤੇ ਤੇ ਛਿੱਕੇ ਟੰਗ ਰਹੇ ਹੋ। ਔਰ ਜੋ ਤੁਸੀਂ ਨਹੀਂ ਕਰਨਾ, ਮਤਲਬ ਇਹ ਤਾਂ ਕਹਿਣ ਦਾ ਮਤਲਬ ਇਹ ਹੈ ਵੀ ਇਹਨੇ ਸੰਕੇਤਕ ਤੌਰ ਤੇ ਪੁੱਛਿਆ ਸੀ ਵੀ ਸ਼੍ਰੋਮਣੀ ਕਮੇਟੀ ਦੇ ਕੰਮ ਕੀ ਨੇ ਤੇ ਉਹ ਕਰ ਕੀ ਰਹੀ ਹੈ, ਤੇ ਉਹ ਕਹਿੰਦੇ ਵੀ ਜੋ ਕਰਨਾ ਚਾਹੀਦਾ ਉਹਨੂੰ ਛੱਡ ਕੇ ਬਾਕੀ ਸਭ ਕੁਝ ਕਰ ਰਹੀ ਹੈ। ਸੋ ਇਹ ਜਥੇਦਾਰਾਂ ਲਈ ਵੀ ਮੈਨੂੰ ਲੱਗਦਾ ਹੈ ਜੁਮਲਾ ਕਿ ਬੜੀ ਛੇਤੀ ਬਣ ਜਾਣਾ ਵੀ ਜੋ ਉਹਨਾਂ ਨੂੰ ਕਰਨਾ ਚਾਹੀਦਾ ਉਹ ਛੱਡ ਕੇ ਬਾਕੀ ਉਹ ਸਭ ਕੁਝ ਕਰ ਰਹੇ ਨੇ।
ਮੈਂ ਇੱਕ ਬੜੇ ਸੀਨੀਅਰ ਪੱਤਰਕਾਰ ਨੂੰ ਸਵੇਰੇ ਸੁਣਦਾ ਪਿਆ ਸੀ, ਉਹਨਾਂ ਨੇ ਨਾ ਬੜੇ ਸਿੱਧੇ ਸਾਫ਼ ਲਫ਼ਜ਼ਾਂ ਵਿੱਚ ਕਹਿ ਦਿੱਤਾ ਕਿ ਸਿੰਘ ਸਾਹਿਬ ਨੂੰ ਹੁਣ ਅਸਤੀਫਾ ਦੇ ਦੇਣਾ ਚਾਹੀਦਾ ਤੇ ਉਹਨਾਂ ਦੀ ਸਾਖ ਜਿਹੜੀ ਬਚੀ ਕੁਚੀ ਹੈ ਉਹ ਬਚ ਜਾਵੇਗੀ। ਇਹ ਉਹਨਾਂ ਦੇ ਸ਼ਬਦ ਸੀਗੇ। ਤੇ ਤੁਹਾਨੂੰ ਲੱਗਦਾ ਕਿ ਭਲਾ ਇਹ ਢੁਕਵੇਂ ਸ਼ਬਦ ਹੈਗੇ ਆ ਭਲਾ?
ਨਹੀਂ, ਮੈਨੂੰ ਲੱਗਦਾ ਵੀ ਇਹ ਅਸਤੀਫਾ ਦੇਣ ਦੀ ਬਜਾਏ ਐਟਲੀਸਟ ਇੱਦਾਂ ਇਹ ਅਸਤੀਫਾ ਵੀ ਕੌਮ ਦੇ ਕਿਸੇ ਕੰਮ ਨਹੀਂ ਆਉਣਾ। ਜਿਹੜੀ ਉਹਨਾਂ ਨੇ ਭੱਲ ਇੱਕ 2 ਦਸੰਬਰ ਨੂੰ ਇੰਸਟੀਚਿਊਟ ਦੀ ਬਣੀ ਸੀ, ਜਿਹੜੀ ਗੈਰ ਸਿੱਖਾਂ ਨੇ ਔਰ ਸਿੱਖਾਂ ਦੀ ਨੌਜਵਾਨ ਪੀੜ੍ਹੀ ਨੇ ਮਾਣ ਮਹਿਸੂਸ ਕੀਤਾ ਸੀ, ਉਸ ਬਣੀ ਹੋਈ ਭੱਲ ਨੂੰ, ਉਸ ਬਣੇ ਜਿਹੜੇ ਮਹਿਸੂਸ ਕੀਤੇ ਹੋਏ ਮਾਣ ਨੂੰ ਢਾਹ ਲਾ ਰਹੇ ਨੇ। ਮੈਂ ਆਪਦੀ ਆਜ਼ਾਦੀ ਹੋਸ਼ ਸੰਭਾਲੀ ਹੈ, ਮੈਂ ਐਜ਼ ਸਿੱਖਾਂ ਦੇ ਇਸ ਇੰਸਟੀਚਿਊਟ ਦੇ ਨਾਲ ਜੁੜੇ ਹੋਣ ਲਈ ਮਾਣ ਮਹਿਸੂਸ ਕੀਤਾ ਵੀ ਸਾਡੇ ਕੋਲ ਘੱਟੋ ਘੱਟ ਇਹੋ ਜਿਹਾ ਸਿਸਟਮ ਹੈ ਜਿੱਥੇ ਅਸੀਂ ਵੱਡੇ ਤੋਂ ਵੱਡੇ ਸਰਮਾਏਦਾਰ ਜਾਂ ਰਾਜਨੀਤਿਕ ਵਿਅਕਤੀ ਨੂੰ ਗਲ 'ਚ ਪੱਲਾ ਪਾ ਕੇ ਖੜੇ ਹੋਣ ਲਈ ਮਜਬੂਰ ਕਰ ਸਕਦੇ ਹਾਂ। ਸਾਡੇ ਕੋਲ ਕੌਮ ਕੋਲ ਜਵਾਬਦੇਹ ਤੈਅ ਕਰਨ ਲਈ ਸਿੱਖਾਂ ਕੋਲ ਇੱਕ ਸਿਸਟਮ ਹੈ। ਹੁਣ ਸਵਾਲ ਤਾਂ ਉਸ ਸਿਸਟਮ ਦੇ ਮਾਣ ਮਰਿਆਦਾ ਦੀ ਬਹਾਲੀ ਦਾ ਹੈ, ਨਾ ਕਿ ਉੱਥੇ ਬੈਠੇ ਕਿਸੇ ਪ੍ਰਬੰਧਕ ਦੀ, ਸੇਵਾਦਾਰ ਦੀ ਮਾਣ ਮਰਿਆਦਾ ਦੀ ਬਹਾਲੀ ਦਾ। ਹੁਣ ਸਵਾਲ ਇੱਥੇ ਇਹ ਵੀ ਬਣਦਾ ਹੈ ਕਿ ਜੇ ਇਹਨਾਂ ਨੇ ਹੁਣ ਜਿਹੜਾ ਕ੍ਰਾਈਟੇਰੀਆ ਤੈਅ ਕਰ ਰਹੇ ਨੇ, ਵਲਟੋਹੇ ਦੇ ਮਾਮਲੇ 'ਚ ਕਿਤੇ ਵੀ ਨਰਮੀ ਨਹੀਂ ਵਰਤੀ ਗਈ, ਇਹਦਾ ਮਤਲਬ ਹੁਣ ਇਹ ਹੋ ਗਿਆ ਨਾ ਵੀ ਇਸ ਇਤਿਹਾਸ ਦੇ ਵਿੱਚ ਇਸ ਤਰੀਕੇ ਨਾਲ ਦਰਜ ਹੋਏਗਾ ਕਿ ਜਿਸ ਵਿਅਕਤੀ ਨੇ ਤਖਤ ਤੇ ਬੈਠੇ ਹੋਏ ਸੇਵਾਦਾਰ ਦੀ ਮਾਣ ਮਰਿਆਦਾ ਦੇ ਉੱਤੇ ਢਾਹ ਲਾਈ ਜਾਂ ਉਹਨੂੰ ਜ਼ਲੀਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਸਜ਼ਾ ਆ ਸੀ, ਬਹੁਤ ਵੱਡੀ ਸਜ਼ਾ ਸੀ। ਔਰ ਜੇ ਕਿਸੇ ਨੇ ਤਖਤ ਦੀ ਮਾਣ ਮਰਿਆਦਾ ਰੋਲ ਦਿੱਤੀ ਫੜ ਕੇ, ਉਹਦੇ ਲਈ ਸਜ਼ਾ ਆ ਸੀ। ਤੇ ਇਹ ਕਿਹੜੀ ਕਸਵੱਟੀ ਦੇ ਤਹਿਤ ਸਜ਼ਾ ਤੈਅ ਹੋਈ ਹੈ, ਫਿਰ ਇਹ ਇਹਨਾਂ ਨੂੰ ਜਵਾਬ ਦੇਣੇ ਪੈਣਗੇ।
ਅੱਛਾ,
ਸਾਡੇ ਲਈ ਇਹ ਹੈ ਵੀ ਇਹ ਸਮਾਂ ਜਿਹੜਾ ਆ ਪਿਛਲੇ 2 ਮਹੀਨਿਆਂ ਦਾ, ਇਹ ਇਤਿਹਾਸ ਦੇ ਵਿੱਚ ਚੰਗੇ ਅੱਖਰਾਂ ਦੇ ਵਿੱਚ ਮਾਣ ਮਹਿਸੂਸ ਕਰਨ ਵਾਲਾ ਦਰਜ ਹੋਵੇ, ਨਾ ਕਿ ਸ਼ਰਮ ਮਹਿਸੂਸ ਕਰਨ ਵਾਲਾ।
ਭਾਈ ਸਾਹਿਬ, ਮੈਂ ਅੰਤ ਵਿੱਚ ਇੱਕ ਸਵਾਲ ਪੁੱਛਾਂਗਾ ਕਿ ਹੁਣ ਕੋਈ ਰਾਹ ਬਚਿਆ ਆ ਪਿੱਛੇ ਮੁੜਨ ਦਾ ਜਾਂ ਦੁਬਾਰਾ ਕੋਈ ਵੱਡਾ ਫੈਸਲਾ ਸੁਣਾਉਣ ਦਾ, ਜਿਹਦੇ ਨਾਲ ਪੰਥ ਦੀ ਜਿਹੜੀ ਸਾਖ ਹੈ ਉਹ ਦੁਬਾਰਾ ਉਤਾਂਹ ਵੱਲ ਨੂੰ ਚੱਲ ਜਾਵੇ?
ਦੇਖੋ, ਇਹ ਇੱਕੋ ਇੱਕ ਰਸਤਾ ਹੈ ਕਿ ਜਥੇਦਾਰ ਆਪਾਂ ਇਕੱਲੇ ਗਿਆਨੀ ਰਘਬੀਰ ਸਿੰਘ ਨੂੰ ਕਰ ਰਹੇ ਹਾਂ, ਪਰ ਮੇਰੇ ਹਿਸਾਬ ਨਾਲ ਉਹ ਪੰਜੇ ਹੀ ਵਿਅਕਤੀ ਜਿਹੜੇ ਬਤੌਰ ਪੰਜ ਸਿੰਘ ਸਾਹਿਬਾਨਾਂ ਦੇ ਵਜੋਂ ਉਦਣ ਭੂਮਿਕਾ ਨਿਭਾ ਰਹੇ ਸੀ, ਉਹ ਬਰਾਬਰ ਦੇ ਜਵਾਬਦੇਹ ਨੇ ਤੇ ਬਰਾਬਰ ਦੇ ਜ਼ਿੰਮੇਵਾਰ ਨੇ ਜੇ ਫੈਸਲਾ ਇੰਨ ਬਿਨ ਲਾਗੂ ਨਹੀਂ ਹੁੰਦਾ।
ਠੀਕ।
ਔਰ ਉਸ ਤੋਂ ਬਾਅਦ ਇਸ ਫੈਸਲੇ ਦੀ ਹੁਕਮ ਅਦੂਲੀ ਕਰਨ ਵਾਲਿਆਂ ਦੇ ਉੱਤੇ ਸਖਤ ਕਾਰਵਾਈ ਨਹੀਂ ਹੁੰਦੀ, ਤਾਂ ਇਹ ਪੰਜ ਦੇ ਪੰਜੇ ਬਰਾਬਰ ਦੇ ਗੁਨਾਹਗਾਰ ਮੰਨੇ ਜਾਣਗੇ।
ਸਖਤ ਕਾਰਵਾਈ ਵੀ ਇੱਕ ਵਾਰ ਐਕਸਪਲੇਨ ਕਰਿਓ, ਕਿਉਂਕਿ ਕੱਲ ਭਾਈ ਰਣਜੀਤ ਸਿੰਘ ਆਏ ਹੋਏ ਸੀ, ਉਹਨਾਂ ਨੇ ਸਾਫ਼ ਕਿਹਾ ਕਿ
ਮੈਂ ਉਹਨਾਂ ਦੀ ਉਹ ਇੰਟਰਵਿਊ ਸੁਣੀ ਹੈ ਤੁਹਾਡੇ ਵਾਲੀ, ਉਹ ਬਿਲਕੁਲ ਠੀਕ ਗੱਲ ਕਹਿ ਕੇ ਗਏ ਨੇ। ਇਸ ਤੋਂ ਬਾਅਦ ਅਗਲਾ ਰਸਤਾ ਹੁਣ ਇਹੀ ਬਚਦਾ ਜੋ ਉਹਨਾਂ ਨੇ ਸੁਝਾਇਆ ਕਿ ਜੇ ਇਸ ਤਰੀਕੇ ਨਾਲ ਕੋਈ ਹੁਕਮ ਅਦੂਲੀ ਕੋਈ ਅਣਗਹਿਲੀ 'ਚ ਨਹੀਂ ਹੋਈ, ਮਿੱਥ ਕੇ ਸਾਜ਼ਿਸ਼ ਘੜ ਕੇ ਲਲਕਾਰ ਕੇ ਕੀਤੀ ਜਾ ਰਹੀ ਹੈ। ਔਰ ਉਹਦੇ 'ਚ ਇੱਕ ਫਰਕ ਦੇਖੋ ਬੇਅਦਬੀਆਂ ਦੇ ਕੇਸਸ ਨੇ ਜਿਹੜੇ ਉਹ 300 ਤੋਂ 400 ਦੇ ਕਰੀਬ ਹੋਣਗੇ ਪੰਜਾਬ ਦੇ ਵਿੱਚ। ਬਰਗਾੜੀ ਸਾਨੂੰ ਸਭ ਤੋਂ ਜ਼ਿਆਦਾ ਕਿਉਂ ਹਰਟ ਕਰਦਾ? ਕਿਉਂਕਿ ਉਹ ਬੇਅਦਬੀ ਲਲਕਾਰ ਕੇ ਕੀਤੀ ਗਈ ਸੀ, ਪ੍ਰੋਵੋਕੇਸ਼ਨ ਨਾਲ ਕੀਤੀ ਗਈ ਸੀ। ਇਹ ਜਿਹੜੀ ਹੁਕਮ ਅਦੂਲੀ ਹੈ, ਇਹ ਪ੍ਰੋਵੋਕੇਸ਼ਨ ਦੇ ਨਾਲ ਲਲਕਾਰ ਕੇ ਕੀਤੀ ਜਾ ਰਹੀ ਹੈ, ਇਹ ਵੰਗਾਰ ਕੇ ਕੀਤੀ ਜਾ ਰਹੀ ਹੈ ਔਰ ਇਹ ਭਾਜੀ ਚਾੜ੍ਹੀ ਜਾ ਰਹੀ ਹੈ ਪੰਥ ਦੇ ਸਿਰ ਤੇ। ਇਹਨੂੰ ਲਾਹੁਣ ਦਾ ਜ਼ਰੀਆ ਅੱਜ ਜਥੇਦਾਰ ਬਣ ਜਾਣਗੇ ਤੇ ਚੰਗੀ ਗੱਲ ਹੈ, ਨਹੀਂ ਤਾਂ ਇਹ ਭਾਜੀ ਜਥੇਦਾਰਾਂ ਦੀ ਵੀ ਪੰਥ ਦੇ ਸਿਰ ਜਿਹੜੀ ਆ ਉਹ ਭੇਜੀ ਹੋਈ ਮੰਨੀ ਜਾਏਗੀ।
ਠੀਕ ਹੈ।
ਸਾਡੇ ਸਿਰ ਜਿੱਥੇ ਦੋਸ਼ੀਆਂ ਨੇ ਭਾਜੀ ਚਾੜ੍ਹੀ ਹੈ, ਉੱਥੇ ਅਸੀਂ ਜਥੇਦਾਰਾਂ ਨੂੰ ਵੀ ਇਹੀ ਸਮਝਾਂਗੇ ਵੀ ਇਹਨਾਂ ਨੇ ਵੀ ਪੰਥ ਦੇ ਸਿਰ ਭਾਜੀ ਚਾੜ੍ਹ ਕੇ ਆਪਦਾ ਸਮਝੌਤਾਵਾਦੀ ਜਿਹੜੀ ਮਾਨਸਿਕਤਾ ਦੇ ਨਾਲ ਇਹਦੇ ਚੋਂ ਨਿਕਲਣ ਦੀ ਕੋਸ਼ਿਸ਼ ਕੀਤੀ।
ਠੀਕ ਹੈ ਭਾਈ ਸਾਹਿਬ, ਬਹੁਤ ਸ਼ੁਕਰੀਆ।